ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਤਹਿਲਕਾ ਪੰਜਾਬ ਦੇ ਇਸ web TV news channel Tehelka Punjab network ਵਿੱਚ ਤੁਹਾਡਾ ਸਵਾਗਤ ਹੈ ਤੇ ਮੈਂ ਤੁਹਾਡੀ ਹੋਸਟ ਤਨੂ ਪੇਸ਼ ਹਾਂ ਅੱਜ ਦੀ ਇੱਕ ਖਾਸ ਖਬਰ ਲੈ ਕੇ। ਖਬਰ ਵੱਲ ਵਧਣ ਤੋਂ ਪਹਿਲਾਂ ਜਿਨ੍ਹਾਂ ਨੇ ਅਜੇ ਤੱਕ ਸਾਡੇ YouTube channel ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਨਹੀਂ ਕੀਤਾ, ਪਹਿਲਾਂ ਉਹ ਕਰੋ ਤੇ ਫਿਰ ਨਾਲ ਹੀ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ। ਤੇ ਮੈਂ ਤੁਹਾਨੂੰ ਲੈ ਚਲਦੀ ਹਾਂ ਅੱਜ ਦੀ ਇਸ ਖਾਸ ਖਬਰ ਵੱਲ।
ਗੱਦੀ ਤੇ ਬਿਰਾਜਮਾਨ ਸਤਿਗੁਰੂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਸਤਿਗੁਰੂ ਗਿਰਧਾਰੀ ਨਾਥ ਮਹਾਰਾਜ ਪਹੁੰਚ ਚੁੱਕੇ ਹੈ।
ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ
ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਜੋਗੀ ਪਾਤਸ਼ਾਹ ਹਜ਼ੂਰ ਸਤਿਗੁਰੂ ਪੂਰਨਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਸਤਿਗੁਰੂ ਗਿਰਧਾਰੀ ਨਾਥ ਮਹਾਰਾਜ ਕੀ ਜੈ। ਭਗਵਾਨ ਵਾਲਮੀਕ ਮਹਾਰਾਜ ਕੀ
ਇੱਕ ਮਿੰਟ ਭਾਜੀ।
ਜੈ। ਸੋ ਬੈਠ ਜਾਓ। ਸੰਗਤਾਂ ਨੂੰ ਬੇਨਤੀ ਹੈ ਕਿ ਸਤਿਗੁਰੂ ਜੀ ਦਾ ਬਚਨ ਮੰਨੋ, ਸਤਿਗੁਰੂ ਜੀ ਦਾ ਫਰਮਾਨ ਮੰਨੋ, ਬੈਠ ਜਾਓ, ਬੈਠ ਜਾਓ। ਸਤਿਗੁਰੂ ਗਿਰਧਾਰੀ ਨਾਥ ਮਹਾਰਾਜ ਪਹੁੰਚ ਚੁੱਕੇ ਆ ਇਸ ਵੇਲੇ ਪੰਡਾਲ ਦੇ ਅੰਦਰ। ਬੈਠਣ ਦੀ ਕਿਰਪਾਲਤਾ ਕਰੋ। ਜੋ ਬੋਲੇ ਸੋ ਨਿਰਭੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ। ਤੁਹਾਨੂੰ ਸਹੁੰ ਵਾਲਮੀਕੀ ਭਗਵਾਨ ਦੀ, ਜੇ ਨਾ ਬੈਠੋ ਨਾ, ਇੱਥੇ ਹੀ ਬਹਿ ਜਾਓ ਜਿੱਥੇ ਜਿੱਥੇ ਖੜੇ ਹੋ। ਕਰ ਦੋ ਚਾਰ। ਜੇ ਧਰਮ ਦੇ ਮਸਲੇ ਲਈ ਬੈਠੇ ਤਾਂ ਕਦੋਂ ਬੈਠੋਗੇ? ਜੋ ਬੋਲੇ ਸੋ ਨਿਰਭੈ। ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ।
ਜੇ ਲਾਠੀ ਚਾਰਜ ਹੋਇਆ ਤਾਂ ਥੱਲੇ ਲੇਟ ਜਿਓ, ਲਾਠੀ ਚਾਰਜ ਬੇਅਸਰ ਹੋ ਜਾਊਗਾ, ਥੱਲੇ ਲੇਟ ਜਾਣਾ। ਮੂਰਲੇ ਮੂਰਲੇ ਬੰਦੇ ਟਾਂਗਾ ਖਾ ਰਹੇ ਜੇ, ਬੀਬੀਆਂ ਦੇ ਮੂਹਰੇ, ਬੱਚਿਆਂ ਦੇ ਮੂਹਰੇ ਇੱਕ ਲਾਈਨ ਬਣਾ ਲਵਾਂਗੇ। ਜੇ ਪ੍ਰਸ਼ਾਸਨ ਆਪਦਾ ਜ਼ੁਲਮ ਕਰਦਾ ਦਲਿਤਾਂ ਤੇ ਤਾਂ ਥੱਲੇ ਲੇਟ ਜਿਓ, ਮੂਰਲੇ ਮੂਰਲੇ ਬੰਦੇ ਟਾਂਗਾ ਖਾ ਲੈਣ ਭਾਈ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਮੇਰੀ ਗੱਲ ਸੁਣ, ਜਦੋਂ ਕੋਈ ਬਾਤ ਹੋਈ ਨਾ ਮਹਾਰਾਜ ਨੂੰ ਤੂੰ ਇੱਧਰ ਦੀ ਸਾਈਡ ਲਾ,
ਮੈਂ ਫਿਰ ਤੋਂ ਕਹਿਣਾ, ਜੇ ਲਾਠੀ ਚਾਰਜ ਹੋਇਆ ਤਾਂ ਮੂਰਲੇ ਮੂਰਲੇ ਬੰਦੇ ਥੱਲੇ ਲੇਟ ਜਾਣ।
ਲਾਡੀ ਓਏ,
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਹੋ।
ਹਾਂ ਅੱਗੇ ਆ, ਮੈਗ ਲਾ ਕੇ, ਮੈਗ ਲਾ ਕੇ ਅੱਗੇ ਆ।
ਹਾਂਜੀ।
ਮੈਂ ਸਾਡੇ ਸੰਤ ਮਹਾਂਪੁਰਸ਼ ਗੱਦੀ ਦੇ ਬੈਠੇ ਸੰਤ ਮਹਾਂਪੁਰਸ਼ ਗਿਰਧਾਰੀ ਨਾਥ ਜੀ ਮਹਾਰਾਜ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਜੋ ਜਲੰਧਰ ਸ਼ਹਿਰ ਦੇ ਵਿੱਚ ਅਸੀਂ
ਤੂੰ ਮੈਂ ਰੈਡੀ ਕਰ ਲਾ।
ਉਹ ਲਾਡੀ ਨੂੰ ਬੁਲਾਓ ਯਾਰ।
ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਹੈ, ਜੋ ਉੱਥੇ ਜਨਰਲ ਕੈਟਾਗਰੀ ਦੇ ਬੰਦੇ, ਜੋ ਕਿ ਜਨਰਲ ਕੈਟਾਗਰੀ ਦੇ ਬੰਦਿਆਂ ਨੇ ਇੱਥੇ ਆਣ ਕੇ ਸਾਡੇ ਸਮਾਜ ਨੂੰ ਧੱਕੇਸ਼ਾਹੀਆਂ ਕੀਤੀਆਂ।
ਆਓ ਜੀ ਆਓ।
ਇੱਥੇ ਮੈਂ ਪੁਲਿਸ ਪ੍ਰਸ਼ਾਸਨ ਜਲੰਧਰ ਨੂੰ ਪੁੱਛਣਾ ਚਾਹੁੰਦਾ, ਭਾਈ ਸਾਹਿਬ ਜਿੰਨੇ ਵੀ ਹੈਗੇ ਆ ਸਾਰੇ ਰੋਡ ਤੇ ਖੜੇ ਆ, ਇੱਧਰ ਆਓ ਰੋਡ ਤੇ, ਰੋਡ ਤੇ ਆਓ, ਮਹਾਰਾਜ ਦੇ ਲਾਗੇ ਰੋਡ ਤੇ ਆ ਜਾਓ।
ਲਾਡੀ ਨੂੰ ਬੁਲਾ। ਟੋਡੇ ਓਏ।
ਅਸੀਂ ਦੱਸਣਾ ਚਾਹੁੰਦੇ ਹਾਂ, ਅਸੀਂ ਉਹਨਾਂ ਬ੍ਰਾਹਮਣਾਂ ਦੇ ਬੱਚੇ ਹੈ, ਅਸੀਂ ਉਹ ਕੌਮ ਦੇ ਜਰਨੈਲ ਹੈ, ਅਸੀਂ ਬਾਬਾ ਜੀਵਨ ਸਿੰਘ ਦੀ ਕੌਮ ਦੇ ਜਰਨੈਲ ਹੈ, ਅਸੀਂ ਡਾਕਟਰ ਭੀਮ ਰਾਓ ਅੰਬੇਡਕਰ ਬਾਬਾ ਸਾਹਿਬ ਦੀ ਕੌਮ ਦੇ ਜਰਨੈਲ ਹੈ, ਅਸੀਂ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਕੌਮ ਦੇ ਜਰਨੈਲ ਹੈ, ਅਸੀਂ ਉਹਨਾਂ ਦੇ ਚੇਲੇ ਹਨ।
ਮੰਨੂ, ਮੰਨੂ,
ਤੇ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਸਾਡੇ ਨਾਲ ਜਲੰਧਰ ਦੇ ਵਿੱਚ ਕੋਈ ਵੀ ਪੁਲਿਸ ਪ੍ਰਸ਼ਾਸਨ ਨੇ ਸਾਡੇ ਬੰਦੇ ਦੇ ਅਤਿਆਚਾਰ ਕੀਤੀ, ਇੱਥੇ ਦਾ ਜਿਹੜਾ ਵਕੀਲ ਸਿੱਟਾ ਜਿਹੜਾ ਹੈਗਾ ਤੇ ਪਾਰਲੀਮੈਂਟ ਦੇ ਵਿੱਚ ਜਾਏਗਾ, ਹਾਈ ਕੋਰਟ ਦੇ, ਸੁਪਰੀਮ ਕੋਰਟ ਦੇ ਵਿੱਚ ਜਾਏਗਾ। ਇਹ ਮੈਂ ਦੱਸਣਾ ਚਾਹੁੰਦਾ ਸੁਪਰੀਮ ਕੋਰਟ ਦੇ ਜੱਜ ਸਾਹਿਬ ਨੂੰ ਵੀ ਵੀ ਇਹ ਜਿਹੜਾ ਹੈ ਜਲੰਧਰ ਦੇ ਵਿੱਚ ਸਾਡੀ ਅਤਿਆਚਾਰ ਹੋ ਰਹੀ ਹੈ ਐਸੀ ਭਾਈਚਾਰੇ ਦੀ।
ਮੰਨੂ
ਭਾਈ ਸਾਹਿਬ ਜਿਹੜੇ ਮਹਾਰਾਜ ਦੇ ਕੋਲ ਬੈਠੇ ਆ, ਉਹ ਸਾਰੇ ਧਰਨੇ ਦੇ ਵਿੱਚ ਖੜੇ ਹੋ ਜਾਓ।
ਅੱਗੇ ਲੈ ਗਿਆ ਮੈਂ ਕਿਹਾ।
ਭਾਈ ਭੈਣ ਜੀ ਸਾਰਿਆਂ ਨੂੰ ਬੇਨਤੀ ਆ, ਭੈਣ ਜੀ ਮੇਰੀ ਸਾਰਿਆਂ ਨੂੰ ਬੇਨਤੀ
ਆਪ ਸਾਊਂਡ ਥੋੜਾ ਕਰਵਾ ਦਿਓ ਭਾਜੀ, ਸਾਊਂਡ ਕਰਵਾ ਦਿਓ ਥੋੜਾ ਬੰਦ।
ਸਾਊਂਡ ਬੰਦ ਕਰਵਾਇਓ ਭਾਜੀ।
ਮੁੰਡੇ ਨੂੰ ਕਰਿਓ ਫੋਨ।
ਮੰਨੂ ਮੈਂ ਲਾਤਾ ਲਾ, ਮੈਂ
ਮਹਾਰਾਜ ਦੇ ਕੋਲ ਜਿੰਨੇ ਵੀ ਮੇਰੇ ਭਾਈ ਖੜੇ ਆ, ਉਹ ਸਾਰੇ ਧਰਨੇ ਦੇ ਵਿੱਚ ਆ ਜਾਓ।
ਭਾਈ ਆ ਵੀ ਮੈਂ ਫੜ ਲਈ ਵੀਰੇ, ਫੜੀ ਮੇਰਾ
ਮੈਂ ਇੱਥੇ ਦੱਸਣਾ ਚਾਹੁੰਦਾ ਕਿ ਅਸੀਂ ਪਿੰਡਾਂ ਕਸਬਿਆਂ ਗਲੀ ਮੁਹੱਲਿਆਂ ਦੇ ਵਿੱਚ ਜਾਂਦੇ ਹਾਂ, ਐਸੀ ਭਾਈਚਾਰੇ ਨਾਲ ਜਿੱਥੇ ਭ੍ਰਿਸ਼ਟਾਚਾਰ ਹੋ ਰਿਹਾ, ਜਿੱਥੇ ਐਸੀ ਭਾਈਚਾਰੇ ਨਾਲ।
ਮੱਥਾ 2 ਮਿੰਟ ਰੁਕ ਜਾਓ, ਬਾਈਟ ਤੋਂ ਬਾਅਦ ਮੱਥਾ ਟੇਕ ਲਿਓ, ਬਾਈਟ ਤੋਂ ਬਾਅਦ ਮੱਥਾ ਟੇਕ ਲਿਓ।
ਓਏ ਇੱਥੇ ਹੀ ਆ, ਉਹ ਕਿਤੇ ਨਹੀਂ ਚੱਲੇ।
ਕਰੀਏ ਰੋਲ। ਹੁਣ ਭਾਈ ਮੜਾ ਕਰਵਾ ਦੋ ਬੰਦ ਯਾਰ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ।
ਜੈ।
ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ
ਮੈਂ ਫੜਾ ਦੋ ਭਾਈ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਅੱਜ ਦਾ ਧਰਨਾ ਪ੍ਰਦਰਸ਼ਨ ਇਸ ਕਰਕੇ ਲਗਾਇਆ ਗਿਆ ਹੈ ਜੋ ਸਾਡੇ ਸਮਾਜ ਦੇ ਨਾਲ, ਸਾਡੇ ਧਰਮ ਦੇ ਨਾਲ ਧੱਕੇਸ਼ਾਹੀਆਂ ਹੋ ਰਹੀਆਂ। ਜੋ ਨੂਰਪੁਰ ਚੱਠਾ ਦੇ ਵਿੱਚ ਭਗਵਾਨ ਵਾਲਮੀਕ ਮਹਾਰਾਜ ਦਾ ਦਰਬਾਰ ਬਣਿਆ ਹੈ, ਉੱਥੇ ਜੋ ਕਿ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਧੱਕਾ ਕੀਤਾ ਗਿਆ, ਉੱਥੋਂ ਦੇ ਜਿੰਦੇ ਤੋੜੇ ਗਏ ਦੁਕਾਨਾਂ ਦੇ, ਜੋ ਕਿ ਦਰਬਾਰ ਦੀ ਇਹ ਅਸੀਂ ਮਹਿਸੂਸ ਕਰਦੇ ਹਾਂ ਸਾਡੇ ਧਰਮ ਦੀ ਹਾਨੀ ਹੋਈ ਹੈ।
ਮੈਂ ਵੀ ਦੇਖੋ ਜੀ
ਤੇ ਦੂਸਰਾ ਮਸਲਾ ਹੈ ਜੋ ਆਦਿਵਾਸੀਆਂ ਦੇ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਮਹਾਰਾਜ ਜੀ ਦੀ ਬੇਅਦਬੀ ਹੋਈ ਹੈ, ਉਹਦੇ ਸੰਬੰਧ ਵਿੱਚ ਜੋ ਅੱਜ ਦਾ ਧਰਨਾ ਪ੍ਰਦਰਸ਼ਨ ਲਾਇਆ। ਕਾਫੀ ਚਿਰ ਹੋ ਗਿਆ, ਕਿਸੇ ਵੀ ਪ੍ਰਸ਼ਾਸਨ ਵੱਲੋਂ ਕੋਈ ਵੀ ਇਨਸਾਫ ਨਹੀਂ ਦਿੱਤਾ ਗਿਆ। ਇਸ ਲਈ ਜੋ ਅੱਜ ਦਾ ਧਰਨਾ ਪ੍ਰਦਰਸ਼ਨ ਲਗਾਇਆ ਗਿਆ ਹੈ, ਜੇਕਰ ਪ੍ਰਸ਼ਾਸਨ ਕੋਈ ਐਕਸ਼ਨ ਨਹੀਂ ਲੈਂਦਾ ਤੇ ਅੱਗੇ ਹੋਰ ਤਿੱਖਾ ਜਿਹੜਾ ਸੰਘਰਸ਼
ਕੋਈ ਅਲਟੀਮੇਟਮ ਵੀ ਦਿੱਤਾ ਗਿਆ ਸਰਕਾਰ ਨੂੰ?
ਦਿੱਤਾ ਗਿਆ।
ਕਿੰਨੇ ਸਮੇਂ ਦਾ? ਕਿੰਨੇ ਸਮੇਂ ਦਾ, ਕਦੋਂ ਤੱਕ ਇਹ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ?
ਧਰਨਾ ਘੱਟੋ ਘੱਟ ਹੁਣ 2 ਘੰਟੇ ਦਾ ਲਗਾਇਆ ਜਾਵੇਗਾ ਤੇ ਬਾਕੀ ਫਿਰ ਜੋ ਪ੍ਰਸ਼ਾਸਨ ਆਣ ਕੇ ਇੱਥੇ ਗੱਲਬਾਤ ਕਰਦਾ, ਉਸੇ ਆਧਾਰ ਤੇ ਦੁਬਾਰਾ ਅਗਲੀ ਰਣਨੀਤੀ ਫਿਰ ਦੁਬਾਰਾ ਦੱਸੀ ਜਾਊ।
ਮਹਾਰਾਜ ਜੀ, ਜਦੋਂ ਤਾਲੇ ਤੋੜੇ ਗਏ ਦੁਕਾਨਾਂ ਦੇ ਤਾਂ ਉਸ ਤੋਂ ਪਹਿਲਾਂ ਪ੍ਰਸ਼ਾਸਨ ਵੱਲੋਂ ਕੋਈ ਨੋਟਿਸ ਜਾਰੀ ਕੀਤਾ ਗਿਆ ਸੀ?
ਨਹੀਂ ਦਿੱਤਾ ਗਿਆ।
ਕੋਈ ਨੋਟਿਸ ਜਾਰੀ ਜੀ।
ਨੋਟਿਸ ਨਹੀਂ ਦਿੱਤਾ ਗਿਆ ਤੇ ਧੱਕੇਸ਼ਾਹੀ ਕੀਤੀ ਗਈ
ਨਜਾਇਜ਼ ਜਿਹੜਾ, ਹਾਂ, ਧੱਕੇਸ਼ਾਹੀ ਪ੍ਰਸ਼ਾਸਨ ਵੱਲੋਂ।
ਇਹਦੇ ਬਾਰੇ ਹਜੇ ਮੈਨੂੰ ਕਨਫਰਮ ਨਹੀਂ ਹੈਗਾ ਤੇ ਬਾਕੀ ਸਾਥੀ ਦਾ।
ਮੰਗ ਕੀ ਆ?
ਮੰਗ ਇਹੀ ਹੈ ਵੀ ਜੋ ਧੱਕੇਸ਼ਾਹੀ ਹੋਈ ਹੈ ਦਰਬਾਰ ਤੇ, ਜਿਹੜਾ ਦੁਕਾਨਾਂ ਨੂੰ ਕੀਤਾ ਗਿਆ, ਉਹ ਦੁਕਾਨਾਂ ਫਿਰ ਦਰਬਾਰ ਦੇ ਕੀਤੀਆਂ ਜਾਣ ਤੇ ਜਿਹੜੇ ਆਦਿਵਾਸੀਆਂ ਦਾ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਹੈ ਬੇਅਦਬੀ ਕੀਤੀ ਗਈ, ਉਹਦੇ ਜਿਹੜੇ ਬੇਅਦਬੀ ਕੀਤੇ ਗਏ ਆ ਤੇ ਜਿਹੜੇ ਬੰਦੇ ਉਹ ਪਕੜੇ ਜਾਣ।
ਬੰਦਿਆਂ ਦਾ ਪਤਾ ਲੱਗ ਗਿਆ ਕੌਣ ਆ?
ਹਜੇ ਪਤਾ ਨਹੀਂ ਲੱਗਿਆ। ਇਸੇ ਕਰਕੇ ਤੇ ਇਹ ਚੀਜ਼ ਕੀਤੀ ਜਾ ਰਹੀ ਹੈ ਕਿ ਬੰਦੇ ਜਿਹੜੇ ਕਨਫਰਮ ਕੀਤੇ ਜਾਣ।
ਅੱਛਾ ਜੀ। ਕੋਈ ਸੀਸੀਟੀਵੀ ਵਗੈਰਾ ਨਹੀਂ ਸੀਗੀ ਉੱਥੇ ਮੌਕੇ ਤੇ?
ਨਹੀਂ, ਹਜੇ ਸਰ ਮੌਕੇ ਤੇ ਧਰਨਾ ਲਗਾਇਆ ਗਿਆ, ਪੁਲਿਸ ਦੇ ਉੱਚ ਅਧਿਕਾਰੀ ਤੁਹਾਡੇ ਨਾਲ ਆ ਕੇ ਵਾਰਤਾਲਾਪ ਕੀਤੀ? ਨਹੀਂ, ਹਜੇ ਤੱਕ ਕੋਈ ਨਹੀਂ। ਮੈਂ ਦੱਸਿਆ ਵੀ ਅੱਜ ਪ੍ਰਸ਼ਾਸਨ ਜੇ ਇੱਥੇ ਆਉਂਦਾ, ਕੋਈ ਗੱਲਬਾਤ ਕਰਦਾ, ਉਹ ਫਿਰ ਉੱਥੇ ਬਾਅਦ ਦੇ ਵਿੱਚ ਜਿਹੜਾ
ਠੀਕ ਠੀਕ ਹੈ।
ਡਿਸੀਜਨ ਲਿਆ ਜਾਊ।
ਇੱਧਰ ਕਰ ਲਓ ਮਾਨ ਸਾਹਿਬ ਨੂੰ, ਇਹਨਾਂ ਸਾਰੇ ਮਸਲੇ ਦਾ ਪਤਾ ਹੈਗਾ
ਜੀ। ਇੱਦਾਂ ਹੀ ਆ ਭਾਜੀ।
ਹਾਂਜੀ, ਜੋਗਿੰਦਰ ਮਾਨ ਜੀ।
ਲੈ ਫੜ ਲਾ ਮਾਈਕ ਲਾ ਕੇ ਅੱਗੇ ਹੋ ਜਾ।
ਇੱਕ ਮਿੰਟ।
ਮਾੜਾ ਪਿੱਛੇ ਹੋ ਜਾਓ ਬਾਈ ਜੀ, ਪਿੱਛੇ ਹੋ ਜਾਓ, ਮਾੜਾ ਖੁੱਲੇ ਹੋ ਜਾਓ, ਪਿੱਛੇ ਹੋ ਜਾਓ।
ਭਾਈ ਤੁਸੀਂ ਨਾਲ ਰਹੋ, ਨਾਲ ਰਹੋ।
ਇੱਕ ਸੈਕਿੰਡ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਰੋਲ ਆ।
ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜਗਜੀਤ ਸਿੰਘ ਮਾਨ ਹੈ ਜੀ।
ਕੀ ਪੂਰਾ ਮਸਲਾ ਹੈ ਜਿਹਦੇ ਕਰਕੇ ਜੀ?
ਕੌਮੀ ਚੇਅਰਮੈਨ ਵਾਲਮੀਕ ਤੀਰਥ ਗਿਆਨ ਆਸ਼ਰਮ ਅੰਮ੍ਰਿਤਸਰ। ਜੋ ਮਸਲਾ ਹੈ, ਇੱਕ ਤਾਂ ਲੋਹੀਆਂ ਦੇ ਵਿੱਚ ਪਿੰਡ ਪੈਂਦਾ ਆ ਜਲਾਲਪੁਰ, ਉੱਥੇ ਲਗਭਗ 1 ਮਹੀਨੇ ਤੋਂ ਜ਼ਿਆਦਾ ਹੋ ਗਿਆ ਆਦਿਵਾਸੀ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਦੀ ਅੰਗਾਂ ਦੀ ਬੇਅਦਬੀ ਕੀਤੀ ਗਈ। 60 ਅੰਗਾਂ ਦੀ ਬੇਅਦਬੀ ਹੋਣ ਦੇ ਬਾਵਜੂਦ ਵੀ ਪੁਲਿਸ ਨੇ ਅਣਪਛਾਤਿਆਂ ਤੇ ਪਰਚਾ ਤਾਂ ਕੀਤਾ, ਪਰ ਜਿਹੜੇ ਬੰਦੇ ਆ ਉਹ ਨਹੀਂ ਲੱਭੇ, ਕਿਉਂਕਿ ਜਿੰਨਾ ਚਿਰ ਦੋਸ਼ੀ ਨਹੀਂ ਲੱਭਦੇ ਸਾਨੂੰ ਪਤਾ ਨਹੀਂ ਲੱਗਦਾ ਕਿ ਕਿਹੜੇ ਲੋਕ ਸਾਡੇ ਧਰਮ ਦੇ ਖਿਲਾਫ ਅੱਜ ਜਿਹੜਾ ਉਹ ਇਹੋ ਜਿਹੀਆਂ ਸਾਜ਼ਿਸ਼ਾਂ ਕਰ ਰਹੇ ਜੀ, ਔਰ ਪੁਲਿਸ ਦੇ ਸਿਰ ਤੇ ਜੂੰ ਨਹੀਂ ਸਰਕੀ ਜੀ। ਦੂਸਰਾ ਮਸਲਾ ਆ ਨੂਰਪੁਰ ਚੱਠੇ ਦਾ, ਉੱਥੇ ਲੰਬੇ ਸਮੇਂ ਤੋਂ ਇਹ ਵਿਵਾਦ ਆ। ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਸਾਂਝੀ ਜਗ੍ਹਾ 'ਚ, ਹੋਰ ਵੀ ਧਾਰਮਿਕ ਸਥਾਨ ਜਿਹੜੇ ਉਹ ਸਾਂਝੀ ਜਗ੍ਹਾ ਦੇ ਵਿੱਚ ਹੈਗੇ ਆ, ਪਰ ਉੱਥੇ ਦੀ ਜਿਹੜੀ ਧਨਾੜ ਪੰਚਾਇਤ ਆ ਉਹ ਜਿਹੜਾ ਕੱਲਾ ਵਾਲਮੀਕੀ ਮੰਦਿਰ ਦੇ ਖਿਲਾਫ ਜਿਹੜਾ ਉਹ ਕੇਸ ਕਰ ਰਹੀ ਆ। ਤਾਂ ਉੱਥੇ ਦੇ ਜਿਹੜੀ ਵਾਲਮੀਕ ਪ੍ਰਬੰਧਕ ਕਮੇਟੀ ਆ ਜਿਹੜਾ ਮੰਦਿਰ ਦੀ ਦੇਖ ਰੇਖ ਕਰਦੇ ਆ, 20-25 ਸਾਲ ਤੋਂ ਪੁਰਾਣਾ ਮੰਦਿਰ ਆ ਇਹ। 2021 ਦੇ ਵਿੱਚ ਜਦੋਂ ਪੰਚਾਇਤ ਜਿਹੜਾ ਉਹ ਜਨਰਲ ਪੰਚਾਇਤ ਬਣਦੀ ਆ ਤਾਂ ਉਹਨਾਂ ਨੇ ਕੱਲਾ ਭਗਵਾਨ ਵਾਲਮੀਕ ਦੇ ਮੰਦਿਰ ਦੇ ਖਿਲਾਫ ਜਿਹੜਾ ਉਹ ਮਤਾ ਪਾ ਕੇ ਡੀਡੀਪੀਓ ਸਾਹਿਬ ਦੇ ਕੇਸ ਕੀਤਾ। ਜਦੋਂ ਡੀਡੀਪੀਓ ਸਾਹਿਬ ਦੇ ਕੇਸ ਕਰਦੇ ਆ ਤਾਂ ਚਲੋ ਉਹਨਾਂ ਨੇ ਕੇਸ ਕਰਤਾ, ਇਹਨਾਂ ਨੂੰ ਕਮੇਟੀ ਨੂੰ ਬੁਲਾ ਲਿਆ, ਪਰ ਕਮੇਟੀ ਨੇ ਇੱਕ ਦਰਖਾਸਤ ਦਿੱਤੀ ਲਿਖਤੀ ਕਿ ਪਿੰਡ ਦੇ ਵਿੱਚ ਸਾਡਾ ਕੱਲਿਆਂ ਦਾ ਜਿਹੜਾ ਉਹ ਭਗਵਾਨ ਵਾਲਮੀਕ ਦਾ ਸਥਾਨ ਨਹੀਂ, ਹੋਰ ਵੀ ਜਿਹੜਾ ਉਹ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ, ਹੋਰ ਵੀ ਧਾਰਮਿਕ ਸਥਾਨ ਆ, ਜੇ ਹਟਾਏ ਜਾਣ ਤੇ ਸਾਰੇ ਹਟਾਏ ਜਾਣ ਤੇ ਨਹੀਂ ਤੇ ਸਾਡਾ ਵੀ ਜਿਹੜਾ ਉਹ ਮੰਦਿਰ ਨਾ ਹਟਾਇਆ ਜਾਵੇ। ਪਰ ਡੀਡੀਪੀਓ ਸਾਹਿਬ ਨੇ ਜਿਹੜਾ ਫੈਸਲਾ ਦਿੱਤਾ ਉਹ ਮੰਦਿਰ ਦਾ ਡਾਇਰੈਕਟ ਨਹੀਂ ਲਿਖਿਆ ਕਿ ਮੰਦਿਰ ਨੂੰ ਉੱਥੋਂ ਚੱਕਿਆ ਜਾਵੇ। ਉਹਦੇ ਵਿੱਚ ਸਿਰਫ ਇੰਨਾ ਲਿਖਿਆ ਹੈ ਕਿ ਭਗਵਾਨ ਵਾਲਮੀਕ ਦਾ ਸਰੂਪ ਚੱਕ ਕੇ ਮੰਦਿਰ 'ਚ ਰੱਖ ਦਿੱਤਾ ਜਾਵੇ। ਕਿਹੜੇ ਮੰਦਿਰ 'ਚ ਰੱਖ ਦਿੱਤਾ ਜਾਵੇ ਕੋਈ ਨਹੀਂ, ਇਹੋ ਹੀ ਜਿਹੜਾ ਹਾਈ ਕੋਰਟ ਦੇ ਜਿਹੜਾ ਉਹ ਆਰਡਰ ਜਿਹੜਾ ਉਹ ਕਹਿ ਰਹੇ ਆ।
ਤੇ ਉੱਥੇ ਦੁਕਾਨਾਂ ਮੰਦਿਰ ਦੀਆਂ ਬਣੀਆਂ ਹੋਈਆਂ ਆ, ਮੰਦਿਰ ਕਮੇਟੀ ਨੇ ਬਣਾਈਆਂ ਹੋਈਆਂ ਦੁਕਾਨਾਂ। ਉਸ ਦੁਕਾਨਾਂ ਦਾ ਲੋਅਰ ਕੋਰਟ ਵਿੱਚ ਪੰਚਾਇਤ ਮਤਾ ਪਾ ਕੇ ਕੇਸ ਕਰਦੀ ਆ, ਤਾਂ ਉਹ ਜਿਹੜਾ ਕੇਸ ਆ ਵਿਚਾਰ ਦੇ ਅਧੀਨ ਆ ਕੋਰਟ ਦੇ ਵਿੱਚ। ਤਾਂ ਜਿਹੜਾ ਪੰਚਾਇਤ ਨੇ ਐਸਡੀਐਮ ਦਾ ਸਹਾਰਾ ਲੈ ਕੇ, ਪੁਲਿਸ ਦਾ ਸਹਾਰਾ ਲੈ ਕੇ ਪੰਚਾਇਤ ਨੇ ਦੁਕਾਨਾਂ ਦੇ ਜਿੰਦੇ ਤੋੜੇ ਆ, ਉਹ ਕਿਹਦੇ ਆਰਡਰਾਂ ਨਾਲ ਤੋੜੇ? ਜਿੰਨਾ ਚਿਕਰ ਲੋਅਰ ਕੋਰਟ ਫੈਸਲਾ ਨਹੀਂ ਦਿੰਦੀ, ਓਨਾ ਚਿਕਰ ਹਾਈ ਕੋਰਟ ਚੋਂ ਦੁਕਾਨਾਂ ਦਾ ਮਸਲਾ ਹੀ ਨਹੀਂ ਜਾਂਦਾ, ਹੈਨਾ। ਇਸ ਕਰਕੇ ਜਿਹੜਾ ਉਹ ਪ੍ਰਸ਼ਾਸਨ ਜਿਹੜਾ ਆ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਰਲ ਕੇ ਧਨਾਢ ਲੋਕਾਂ ਨਾਲ ਜਾਤੀ ਵਿਤਕਰੇ ਦੇ ਵਿੱਚ ਜਿਹੜਾ ਉਹ ਪੁਲਿਸ ਪ੍ਰਸ਼ਾਸਨ ਵੀ ਤਾਂ ਸਿਵਲ ਪ੍ਰਸ਼ਾਸਨ ਵੀ ਸ਼ਾਮਲ। ਇਸ ਕਰਕੇ ਜਿਹੜੇ ਅਫਸਰ ਸ਼ਾਮਲ ਆ, ਜਿਨ੍ਹਾਂ ਨੇ ਜਿੰਦੇ ਤੋੜੇ ਆ ਜਾ ਕੇ ਦੁਕਾਨਾਂ ਦੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਇਹਦੇ ਤੋਂ ਪਿੱਛੇ ਇਹ ਮੇਰੇ ਖਿਆਲ ਲਗਭਗ 2023 ਦੇ ਵਿੱਚ, 2023 ਦੇ ਵਿੱਚ ਇੱਕ ਪੁਲਿਸ ਪ੍ਰਸ਼ਾਸਨ ਜਿੰਦੇ ਪਹਿਲੋਂ ਵੀ ਤੋੜਦੇ ਆ, ਉਹ ਜਿੰਦੇ ਤੋੜ ਕੇ ਉੱਥੋਂ ਗੱਡੀ ਕੱਢ ਕੇ ਲਿਆਉਂਦੇ ਆ। ਗੱਡੀ ਕੱਢ ਕੇ ਲਿਆਉਂਦੇ ਆ ਤਾਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਪੁੱਛਿਆ ਕਿ ਵੀ ਇਹਦੇ ਕਿਹਦੇ ਹੁਕਮਾਂ ਨਾਲ ਜਿੰਦੇ ਤੋੜੇ ਆ, ਤੇ ਕਹਿੰਦੇ ਜੀ ਹਾਈ ਕੋਰਟ ਦੇ ਹੁਕਮ ਆ। ਪਰ ਮੈਂ ਖੱਕ ਸਾਹਿਬ ਨੂੰ ਪਿਛਲੇ ਦਿਨੀ ਵੀ ਜਿਹੜਾ ਉਹ ਡੀਆਈਜੀ ਸਾਹਿਬ ਦੇ ਧਰਨਾ ਲਾਇਆ, ਡੀਸੀ ਸਾਹਿਬ ਦੇ ਧਰਨਾ ਲਾਇਆ, ਤੇ ਖੱਕ ਸਾਹਿਬ ਨੇ ਮੈਨੂੰ ਬੁਲਾਇਆ ਤੇ ਉਹਨਾਂ ਨੇ ਕਿਹਾ ਕਿ ਵੀ ਦੱਸੋ ਕੀ ਹੈ। ਮੈਂ ਕਿਹਾ ਵੀ ਸਾਨੂੰ ਇਹ ਦੱਸ ਦਿਓ ਵੀ ਇਹ ਕਿਹਦੇ ਆਰਡਰ ਨਾਲ ਤੋੜੇ? ਕਹਿੰਦੇ ਹਾਈ ਕੋਰਟ ਦੇ। ਮੈਂ ਕਿਹਾ ਐਸਐਸਪੀ ਸਾਹਿਬ ਵੀ ਜੇ ਹਾਈ ਕੋਰਟ ਦੇ ਆਰਡਰ ਨਾਲ ਤੋੜੇ ਆ ਤਾਂ ਤੁਸੀਂ ਜਿਹੜਾ ਉਹ ਸਾਨੂੰ ਆਰਡਰਾਂ ਦੀ ਕਾਪੀ ਦੇ ਦਿਓ, ਅਸੀਂ ਪੁਲਿਸ ਦੇ ਖਿਲਾਫ ਜੋ ਕੰਪਲੇਂਟ ਆ ਉਹ ਵਾਪਸ ਲੈ ਲਾਂਗੇ। ਪਰ ਸਾਨੂੰ ਅੱਜ ਤੱਕ ਜਿਹੜਾ ਉਹ ਹਾਈ ਕੋਰਟ ਦੇ ਆਰਡਰਾਂ ਦੀ ਕਾਪੀ ਨਹੀਂ ਦਿੱਤੀ। ਉਸ ਤੋਂ ਬਾਅਦ ਚ ਅਸੀਂ ਜਿਹੜਾ ਉਹ ਐਸਡੀਐਮ ਨੂੰ ਲਿਖਤੀ ਮੰਗ ਕੀਤੀ ਕਿ ਵੀ ਸਾਨੂੰ ਦੱਸਿਆ ਜਾਵੇ ਕਿ ਵੀ ਇਹ ਕਿਹਦੇ ਆਰਡਰਾਂ ਨਾਲ ਜਿੰਦੇ ਤੋੜੇ ਆ, ਤੇ ਐਸਡੀਐਮ ਕਹਿ ਰਿਹਾ ਡੀਐਸਪੀ ਨੇ ਮੈਨੂੰ ਸਿਫਾਰਿਸ਼ ਕੀਤੀ, ਤੇ ਜਿਹੜਾ ਉੱਥੇ ਦਾ ਥਾਣੇ ਦਾ ਐਸਐਚਓ ਆ ਉਹ ਐਸਡੀਐਮ ਨੂੰ ਕਹਿ ਰਿਹਾ। ਉਹ ਸਾਡੇ ਤੋਂ ਪੇਪਰ ਆ, ਅਸੀਂ ਤੁਹਾਨੂੰ ਮੀਡੀਆ ਨੂੰ ਸਾਰਿਆਂ ਨੂੰ ਦਵਾਂਗੇ। ਇੱਕ ਦੂਏ ਤੇ ਸਿੱਟ ਰਹੇ ਆ, ਹਾਈ ਕੋਰਟ ਦਾ ਕੋਈ ਵੀ ਆਰਡਰ ਨਹੀਂ ਸੀ। ਇੱਥੋਂ ਸਿੱਧ ਹੁੰਦਾ ਆ, ਇੱਥੋਂ ਸਾਬਤ ਹੁੰਦਾ ਆ ਕਿ ਜਿਹੜਾ ਪ੍ਰਸ਼ਾਸਨ ਆ ਉਹ ਵੀ ਜਾਤੀ ਵਿਤਕਰਾ ਕਰਨ ਵਾਲੀ ਧਨਾੜ ਪੰਚਾਇਤ ਦੇ ਨਾਲ ਮਿਲਿਆ ਹੋਇਆ, ਤੇ ਇਹਨਾਂ ਸਾਰਿਆਂ ਦੇ ਖਿਲਾਫ SC ST act ਦਾ ਪਰਚਾ ਕਰਕੇ ਜਿੰਨਾ ਚਿਕਰ ਇਹਨਾਂ ਦੀਆਂ ਸਾਰਿਆਂ ਦੀਆਂ ਅਰੈਸਟਾਂ ਨਹੀਂ ਪੈ ਜਾਂਦੀਆਂ, ਓਨਾ ਚਿਕਰ ਜਿਹੜਾ ਇਹ ਸੰਘਰਸ਼ ਸਤਿਗੁਰਾਂ ਦੇ ਹੁਕਮ ਦੇ ਅਨੁਸਾਰ ਜਾਰੀ ਰਹੂਗਾ। ਦੂਸਰੀ ਗੱਲ ਇੱਕ ਹੋਰ ਮੈਂ ਦੱਸਣਾ ਚਾਹੁੰਦਾ ਪ੍ਰੈਸ ਵਾਲੇ ਭਰਾਵਾਂ ਨੂੰ ਕਿ ਵੀ ਉੱਥੇ ਜਿਹੜਾ ਆ ਇੱਕ ਖਿਲਾਫ ਵੀ ਇਹਨੇ ਗੱਡੀ ਚੋਰੀ ਖੋਈ ਆ, ਕੋਈ ਵੀ ਪਿੰਡ ਦਾ ਬੰਦਾ ਗੱਡੀ ਜਿਹੜਾ ਉਹ ਖੋਹ ਕੇ ਮੰਦਿਰ ਦੇ ਵਿੱਚ ਖੜੀ ਕਰੂਗਾ?
ਆਪ ਹੀ ਗੱਡੀ ਖੜੀ ਕਰਕੇ ਆਪ ਹੀ ਜਿਹੜਾ ਉਹ ਇਹਦੇ ਖਿਲਾਫ ਜਦੋਂ ਗੱਡੀ ਖੜੀ ਕੀਤੀ ਆ ਤਾਂ ਇਹਨੇ ਕੰਪਲੇਂਟਾਂ ਕੀਤੀਆਂ, ਉਸ ਕੰਪਲੇਂਟਾਂ ਦੇ ਸਾਤੋਂ ਨੰਬਰ ਲੱਗੇ ਹੋਏ ਆ, ਕੰਪਲੇਂਟਾਂ ਕੀਤੀਆਂ ਵੀ ਇਸ ਮੰਦਿਰ ਦੇ ਵਿੱਚ ਗੱਡੀ ਖੜੀ ਆ, ਇਹ ਗੱਡੀ ਜਿਹਦੀ ਹੈਗੀ ਆ ਇਸ ਬੰਦੇ ਦੀ ਆ, ਉਹਨੂੰ ਦਿੱਤੀ ਜਾਵੇ। ਪਰ ਉਹਨਾਂ ਕੰਪਲੇਂਟਾਂ ਕਰਨ ਤੋਂ ਬਾਅਦ ਚ 2 ਮਹੀਨੇ ਬਾਅਦ ਇਹਨਾਂ ਦੇ ਖਿਲਾਫ ਗੱਡੀ ਖੋਹ ਦਾ ਪਰਚਾ ਦਰਜ ਕਰ ਦਿੱਤਾ ਜੀ। ਦੇਖੋ, ਇੱਕ ਬੰਦਾ ਦੱਸ ਰਿਹਾ ਪ੍ਰਸ਼ਾਸਨ ਨੂੰ ਕਿ ਸਾਡੇ ਮੰਦਿਰ 'ਚ ਗੱਡੀ ਖੜੀ ਆ, ਇਹਨੂੰ ਜਿਹੜਾ ਜਿਹਦੀ ਗੱਡੀ ਆ ਉਹਨੂੰ ਗੱਡੀ ਦਿੱਤੀ ਜਾਵੇ, ਉਹਦੇ ਖਿਲਾਫ 2 ਮਹੀਨਿਆਂ ਬਾਅਦ ਜਿਹੜਾ ਉਹ ਗੱਡੀ ਖੋਹ ਦਾ ਪਰਚਾ ਦਰਜ ਹੋਵੇ, ਤਾਂ ਇੱਥੋਂ ਸਾਬਤ ਹੁੰਦਾ ਕਿ ਪ੍ਰਸ਼ਾਸਨ ਨੇ ਇਹਨਾਂ ਨੂੰ ਦਬਾਉਣ ਦੀ ਖਾਤਰ ਹੋਰ ਉੱਥੇ ਕੀ ਕਿ ਜਿਹੜਾ ਧਨਾੜ ਲੋਕਾਂ ਨੇ ਰਲ ਕੇ ਇਹਨੂੰ ਮਜਬੂਰ ਕਰਕੇ ਉੱਥੇ ਸਤਸੰਗ ਕੀਤਾ 2023 ਦੇ ਵਿੱਚ, 23 ਚ ਕੀਤਾ ਜੀ, 23 ਦੇ ਵਿੱਚ ਸਤਸੰਗ ਕੀਤਾ ਤੇ ਇਹਨਾਂ ਨੇ ਉੱਥੇ ਮਰਗ ਦਾ ਭੋਗ ਸੀਗਾ, ਇਹ ਕਹਿੰਦੇ ਵੀ ਤੁਸੀਂ 1-2 ਦਿਨ ਪਿੱਛੇ ਕਰ ਲਓ, ਸਤਸੰਗ ਤੁਸੀਂ ਕਰ ਲਿਓ। ਪਰ ਸਤਸੰਗ ਕਰਨ ਦੇ ਬਾਵਜੂਦ ਇਹਨਾਂ ਨੇ ਲਿਖਤੀ ਕਰ ਲਿਆ ਵੀ ਜਿਹੜਾ ਸਤਸੰਗ ਵਾਲੇ ਆ ਉਹ ਜਿਹੜਾ ਉਹ ਮਰਗ ਦੇ ਭੋਗ 'ਚ ਨਹੀਂ ਜਾਣਗੇ, ਜਿਹੜੇ ਮਰਗ ਦੇ ਭੋਗ ਵਾਲੇ ਆ ਉਹ ਸਤਸੰਗ 'ਚ ਨਹੀਂ ਜਾਣਗੇ। ਪਰ ਜਿਹੜੇ ਸਤਸੰਗ ਵਾਲੇ ਜਿਹੜੇ ਸ਼ਰਾਰਤੀ ਲੋਕ ਸੀਗੇ ਉਹ ਮਰਗ ਵਾਲੇ ਭੋਗ ਦੇ ਵਿੱਚ ਜਾਂਦੇ ਆ, ਭੋਗ ਦੇ ਵਿੱਚ ਖੱਲਰ ਵੀ ਪਾਉਂਦੇ ਆ, ਮਹਾਰਾਜ ਦੀ ਹਜ਼ੂਰੀ ਦੇ ਵਿੱਚ ਖੱਲਰ ਪਾ ਕੇ ਆ ਕੇ ਮੁੜ ਕੇ ਘਰਾਂ ਨੂੰ ਚਲ ਜਾਂਦੇ। ਤਾਂ ਦੂਜੇ ਦਿਨ ਬੇਅਦਬੀ ਦਾ ਪਰਚਾ ਵਾਲਮੀਕੀ ਮੰਦਿਰ ਕਮੇਟੀ ਦੇ ਉੱਤੇ ਤੇ ਉਹ ਜਿਹੜੇ ਭੋਗ ਵਾਲੇ ਲੋਕ ਸੀਗੇ, ਜਿਨ੍ਹਾਂ ਦੇ ਮਰਗ ਦਾ ਭੋਗ ਸੀ, ਉਹਨਾਂ ਤੇ ਹੋ ਜਾਂਦਾ। ਪ੍ਰਸ਼ਾਸਨ ਨੇ ਇੱਕ ਨਹੀਂ ਪਰਚਾ, ਪਤਾ ਨਹੀਂ ਕਿੰਨੇ ਕੁ ਝੂਠੇ ਪਰਚੇ ਕੀਤੇ ਆ, ਜਿਨ੍ਹਾਂ ਨੇ ਝੂਠੇ ਪਰਚੇ ਕੀਤੇ ਆ, ਇਹ ਜਿਹੜਾ ਉਹ ਸਾਰਾ ਕੁਝ ਜਿਹੜਾ ਉਹਨਾਂ ਅਫਸਰਾਂ ਦੇ ਖਿਲਾਫ ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਦੂਸਰੇ ਆ ਗਗਨਦੀਪ ਜੀ ਜਿਹੜਾ ਉੱਥੋਂ ਸਾਡੇ ਹੈਗੇ ਆ ਪਿੰਡ ਦੇ, ਜਿਹੜਾ ਉਹਨੂੰ ਸਾਰਾ ਜਿਹੜਾ ਉਹ ਇੱਕ ਇੱਕ ਪ੍ਰੂਫ ਦੇ ਆਧਾਰ ਤੇ ਇਹਨਾਂ ਨੇ ਅੱਜ ਆਂਦੇ ਆ, ਸਾਰਾ ਮੀਡੀਆ ਨੂੰ ਵੰਡਣਾ, ਸੀਆਈਡੀ ਨੂੰ ਵੰਡਣਾ ਆ, ਤੇ ਉਹ ਵੀ ਗੱਲ ਕਰ ਲਓ
ਜੀ। ਭਾਜੀ ਮਾੜਾ ਜਿਹਾ ਪਿੱਛੇ ਕਰੋ। ਤੁਸੀਂ ਭਾਜੀ ਕੀ ਕਹਿਣਾ ਚਾਹੁੰਦੇ ਆ ਜੀ ਇਸ ਕੇਸ ਦੇ ਬਾਰੇ?
ਅਸੀਂ ਭਾਜੀ ਆਪਾਂ ਨਾ ਚਲੋ ਹੁਣ ਮਾਨ ਸਾਹਿਬ ਨੇ ਆਪਣੇ ਕੌਮੀ ਚੇਅਰਮੈਨ ਆ ਦੱਸ ਦਿੱਤਾ, ਇਹ ਸਾਰਾ ਕੁਝ ਦੱਸ ਦਿੱਤਾ ਪਿਆ ਵਾ।
ਜੀ।
ਤੇ ਜਿਹੜੀ ਹੁਣ 14 ਤਰੀਕ ਨੂੰ ਦੂਜੇ ਮਹੀਨੇ ਦੀ ਨੂੰ ਘਟਨਾ ਹੋਈ ਆ, ਐਸਡੀਐਮ ਸਾਹਿਬ ਨੇ ਜਿਹੜੇ ਜਿੰਦੇ ਤੋੜੇ ਆ ਨਾ, ਸਾਡੇ ਤੋਂ ਉਹਨਾਂ ਦੇ ਕੋਲ ਤਾਂ ਕੋਈ ਆਰਡਰ ਨਹੀਂ ਨਿਕਲਿਆ ਹੈਗਾ ਹਾਈ ਕੋਰਟ ਦਾ, ਪਰ ਸਾਡੇ ਕੋਲ ਨਾ ਮੈਂ ਆ ਤੁਹਾਨੂੰ ਦਿਖਾਣਾ ਚਾਹੁੰਦਾ ਆ ਕਿ ਇੱਕ ਪੰਚਾਇਤ ਸੈਕਟਰੀ ਨੇ ਆਰਟੀਆਈ ਦੇ ਵਿੱਚ ਦੱਸਿਆ ਸੀਗਾ ਸਾਨੂੰ ਬਕਾਇਦਾ ਵੀ ਜਿਹੜਾ ਦੁਕਾਨਾਂ ਦਾ ਕਬਜ਼ਾ ਲਿਆ ਇਹਨਾਂ ਨੇ ਖਸਰਾ ਨੰਬਰ 265 ਦੀਆਂ ਦਾ ਐਸਡੀਐਮ ਸਾਹਿਬ ਨੇ 14 ਫਰਵਰੀ 2025 ਨੂੰ, ਉਹਨਾਂ ਦਾ ਸਾਨੂੰ ਰਿਕਾਰਡ ਆਰਟੀਆਈ ਦੇ ਵਿੱਚ ਡੀਡੀਪੀਓ ਸਾਹਿਬ ਦੀ ਅਦਾਲਤ ਵਿੱਚ ਪੇਸ਼ ਹੋ ਕੇ ਐਸਡੀਐਮ ਆਪਣੇ ਸੈਕਟਰੀ ਭੁਪਿੰਦਰ ਸਿੰਘ ਨੇ ਸਾਨੂੰ ਰਿਕਾਰਡ ਦਿੱਤਾ ਸੀਗਾ ਵੀ ਇਹਨਾਂ ਦੁਕਾਨਾਂ ਦੇ ਸੰਬੰਧੀ ਸਾਡੇ ਤੋਂ ਪੰਚਾਇਤੀ ਹੋਣ ਦਾ ਕੋਈ ਰਿਕਾਰਡ ਨਹੀਂ ਹੈਗਾ।
ਜੀ। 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 ਜੀ।
ਤੇ ਜਦ ਸੈਕਟਰੀ ਕਹਿ ਰਿਹਾ, ਵੀਡੀਓ ਕਹਿ ਰਿਹਾ, ਤੇ ਐਸਡੀਐਮ ਸਾਹਿਬ ਨੇ ਕਿਹੜੇ ਆਰਡਰਾਂ ਦੇ ਉੱਤੇ ਮੰਦਰ ਦੇ ਜਿਹੜੇ ਆ ਤਾਲੇ ਤੋੜੇ ਗਏ?
ਜੀ।
ਤੇ ਦੂਸਰੇ ਨੰਬਰ ਦੇ ਉੱਤੇ ਜਿਹੜਾ ਆਪਣਾ ਭਗਵਾਨ ਵਾਲਮੀਕ ਮੰਦਿਰ ਜੀ ਦੇ ਉੱਤੇ ਇਹਨਾਂ ਨੇ ਪੰਚਾਇਤ ਨੇ ਪਰਚਾ ਦਰਜ ਕਰਾਇਆ ਸੀਗਾ ਵੀ ਇਹ ਗੈਰ ਕਾਨੂੰਨੀ ਆ ਜਾਂ ਇਹ ਕਬਜ਼ੇ ਦੇ ਵਿੱਚ ਆ। ਤੇ ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਸਾਡੇ ਕੋਲੋਂ 2023 ਦੀ ਲੈਟਰ ਆ, ਜਿਹੜੀ ਕਿ ਵੀਡੀਓ ਸਾਹਿਬ ਵੱਲੋਂ ਪੰਚਾਇਤ ਜਿਹੜੀ ਆ ਸਰਪੰਚ ਬਲਵਿੰਦਰ ਕੌਰ ਨੂੰ, ਜਿਹਨੇ ਮੰਦਿਰ ਭਗਵਾਨ ਵਾਲਮੀਕ ਜੀ ਦੇ ਮੰਦਿਰ ਦੇ ਵਿਰੁੱਧ ਮਤਾ ਪਾਇਆ ਸੀਗਾ ਵੀ ਇਹ ਤਾਂ ਨਜਾਇਜ਼ ਕਬਜ਼ਾ, ਇਹਨੂੰ ਖਾਲੀ ਕਰਾਇਆ ਜਾਵੇ, ਤੇ ਉਸੇ ਸਰਪੰਚ ਬਲਵਿੰਦਰ ਕੌਰ ਨੂੰ ਆਪਣੇ ਬੀਡੀਪੀਓ ਸਾਹਿਬ ਨੇ ਪੂਰੇ ਪਿੰਡ ਦੀ ਨਿਸ਼ਾਨਦੇਹੀ ਕਰਕੇ ਇਹਦੇ ਕਬਜ਼ੇ ਹਟਾਉਣ ਦਾ ਉਹਨੂੰ ਆਰਡਰ ਦਿੱਤਾ ਸੀਗਾ।
ਜੀ।
ਤੇ ਇਹ ਐਸਡੀਐਮ ਸਾਹਿਬ ਦੇ ਵੀ ਧਿਆਨ ਦੇ ਵਿੱਚ ਹੈ ਇਹ ਲੈਟਰ, ਤੇ ਅੱਜ ਤੱਕ ਇਸ ਲੈਟਰ ਤੇ ਕਿਉਂ ਨਹੀਂ ਕਾਰਵਾਈ ਕੀਤੀ ਗਈ?
ਜੀ
ਕਿਉਂਕਿ ਉੱਥੇ ਹੋਰ ਵੀ ਪੰਚਾਇਤੀ ਥਾਵਾਂ ਨੇ ਜਿਨ੍ਹਾਂ ਦੇ ਵਿੱਚ ਧਾਰਮਿਕ ਸਥਾਨ ਬਣੇ ਹੋਏ ਆ, ਜਿਨ੍ਹਾਂ ਦੇ ਵਿੱਚ ਪਰਸਨਲ ਕੋਠੀਆਂ ਬਣੀਆਂ ਹੋਈਆਂ, ਕਿਸੇ ਦੇ ਘਰ ਆ, ਜੇ ਇਹ ਸਾਰੇ ਜਨਰਲ ਵਰਗ ਦੇ ਕੋਲ ਆ, ਕਿਸੇ ਦੇ ਕੋਲ ਵਗਦੀਆਂ ਜ਼ਮੀਨਾਂ ਆ, ਨਹਿਰਾਂ ਖਾਲਿਆਂ ਦੀਆਂ ਸਾਰੀਆਂ ਜ਼ਮੀਨਾਂ ਉੱਤੇ ਨਜਾਇਜ਼ ਕਬਜ਼ੇ ਆ, ਸਾਰਿਆਂ ਨੂੰ ਛੱਡ ਕੇ ਇੱਕ ਸਾਡੇ ਐਸਸੀ ਸਮਾਜ ਦੇ ਭਗਵਾਨ ਵਾਲਮੀਕ ਮੰਦਿਰ ਦੇ ਵਿਰੁੱਧ ਮਤਾ ਪਾਉਣਾ ਇਹ ਜਾਤੀ ਵਿਤਕਰੇ ਨੂੰ ਦਰਸਾ ਰਿਹਾ ਆ।
ਜੀ ਜੀ।
ਇਹ 2000 ਤੇ ਆਪਣੇ 2023 ਦੀ ਜਿਹੜੀ ਆ ਰਿਪੋਰਟ ਆ, ਜਿਹਦੇ ਵਿੱਚ ਬਲਵਿੰਦਰ ਕੌਰ ਨੂੰ ਸਰਪੰਚ ਨੂੰ ਕਿਹਾ ਗਿਆ ਸੀ ਵੀ ਸਾਰੇ ਪਿੰਡ ਤੇ ਮਤਾ ਪਾ, ਨਿਸ਼ਾਨਦੇਹੀ ਦਾ ਮਤਾ ਪਾ ਕੇ ਤੇ ਕਬਜ਼ਿਆਂ ਦੇ ਵਿਰੁੱਧ ਪਰਚੇ ਦਰਜ ਕਰਵਾ।
ਜੀ
ਅੱਜ ਤੱਕ ਸਰਪੰਚ ਬਲਵਿੰਦਰ ਕੌਰ ਨੇ ਜਾਂ ਉੱਚ ਅਧਿਕਾਰੀਆਂ ਨੇ ਜਾਂ ਡੀਡੀਪੀਓ ਸਾਹਿਬ ਨੇ ਇਸ ਲੈਵਲ ਤੇ ਕਿਉਂ ਨਹੀਂ ਕੋਈ ਕਾਰਵਾਈ ਕੀਤੀ?
ਜੀ।
ਅਸੀਂ
ਨਹੀਂ, ਜਦੋਂ ਇਹ ਜਿੰਦਰੇ ਤੋੜੇ ਗਏ ਆ, ਉਸ ਤੋਂ ਪਹਿਲਾਂ ਤੁਸੀਂ ਇਸ ਬਾਰੇ ਕੋਈ ਗੱਲਬਾਤ ਨਹੀਂ ਕੀਤੀ, ਕਾਗਜ਼ ਦਿਖਾਏ ਨਹੀਂ,
ਹਾਂਜੀ, ਨਹੀਂ, ਸਾਰੀਆਂ ਗੱਲਾਂ ਚੱਲੀਆਂ ਜੀ ਆਪਣੀਆਂ, ਅਸੀਂ ਉਹਨਾਂ ਦੇ ਇਹ ਉਸ ਸੰਬੰਧੀ ਕੋਈ ਕੇਸ ਹੀ ਹੈ ਨਹੀਂਗਾ ਜੀ ਦੁਕਾਨਾਂ ਸੰਬੰਧੀ, ਸਿਰਫ ਇੱਕੋ ਕੇਸ ਆ, ਸਿਰਫ ਇੱਕੋ ਹੀ ਕੇਸ ਆ, ਉਹ ਲੋਅਰ ਕੋਰਟ ਦੇ ਵਿੱਚ ਵਿਚਾਰ ਦੇ ਅਧੀਨ ਆ।
ਤੇ ਫਿਰ ਉਹ ਕਿੱਦਾਂ ਆ ਗਏ?
ਕੇਸ ਚੱਲਦਾ ਪਿਆ
ਅਸੀਂ ਉਹਨਾਂ ਦੀਆਂ ਤਰੀਕਾਂ ਤੇ ਹਾਜ਼ਰ ਹੁੰਨੇ ਆ ਜੀ, ਉਹਨਾਂ ਦੀਆਂ ਤੇ ਕੋਈ ਉਹ 'ਚ ਡਿਸੀਜਨ ਨਹੀਂ ਹੋਇਆ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਇਹ ਜਿਹੜਾ ਉਹਨਾਂ ਨੇ ਉਦਣ ਕਬਜ਼ਾ ਕੀਤਾ ਉਹਦੇ ਸਿਰਫ ਇਹ ਰਿਕਾਰਡ ਆ।
ਅੱਛਾ, ਇਹ
ਜਦ ਪੰਚਾਇਤ ਕਹਿ ਰਹੀ ਆ, ਜੇ ਤਾਂ ਉਹਨਾਂ ਦੇ ਕੋਲ ਕੋਈ ਰਿਕਾਰਡ ਆ ਵੀ ਸਾਡੀ ਮਾਲਕੀ ਆ ਤੇ ਸਾਨੂੰ ਦੇ ਦਿਓ।
ਹਾਂਜੀ, ਬਿਲਕੁਲ ਸਹੀ ਹੈ।
ਜੀ।
ਜੇ ਤੁਸੀਂ ਸਾਨੂੰ ਦਿਓਗੇ ਜਾਂ ਸਾਨੂੰ ਕੋਈ ਆਰਡਰ ਦਿਖਾਓਗੇ ਤਾਂ ਅਸੀਂ ਫੇਰ ਹੀ ਐਕਸੈਪਟ ਕਰਾਂਗੇ ਵੀ ਹਾਂ ਵੀ ਇਹ ਪੰਚਾਇਤੀ ਦੁਕਾਨਾਂ ਆ ਜਾਂ ਅਸੀਂ ਇਹਦੇ ਵਿੱਚ ਕੇਸ ਹਰੇ ਆ ਜਾਂ ਕਿੱਦਾਂ ਆ।
ਇਹ ਕਿੱਦਾਂ ਦੇਖਦੇ ਪੁਲਿਸ ਨੂੰ, ਕਿੱਦਾਂ ਦੇਖਦੇ ਇਸ ਪੂਰੇ ਕੇਸ ਵਿੱਚ?
ਇਹ
ਪੁਲਿਸ ਨੇ ਕੋਈ ਸਾਥ ਨਹੀਂ ਦਿੱਤਾ ਨਾ,
ਪੁਲਿਸ ਨੇ ਜੀ ਸਾਡਾ ਨਹੀਂ ਸਾਥ ਦਿੱਤਾ ਜੀ, ਉਹਨੇ ਧਨਾੜ ਲੋਕਾਂ ਦਾ ਸਾਥ ਦਿੱਤਾ।
ਮੈਂ ਪ੍ਰਸ਼ਾਸਨ ਉਹਨਾਂ ਵੱਲੋਂ ਖੜੇ ਹੋ ਗਏ।
ਪ੍ਰਸ਼ਾਸਨ ਉਹਨਾਂ ਵੱਲੋਂ ਧਿਰ ਬਣ ਕੇ ਜਿੰਨੀਆਂ ਵੀ ਬੇਅਦਬੀਆਂ ਹੋਈਆਂ ਆ, ਜਿੰਦੇ ਤੋੜੇ ਗਏ, ਉਹ ਸਾਰੇ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੇ ਗਏ ਤੇ ਪਿੰਡ ਦੇ ਜਿਹੜੇ ਧਨਾੜ ਲੋਕਾਂ ਦੇ ਵੱਲੋਂ ਕਰਵਾਏ ਗਏ ਆ।
ਜਿਹੜਾ ਹੁਣ ਸੰਘਰਸ਼ ਚੱਲ ਰਿਹਾ, ਇਹਨੂੰ ਕਿੰਨੇ ਸਮੇਂ ਤੱਕ ਲਈ ਜਿਹੜਾ ਕੰਟੀਨਿਊ ਰੱਖੋਗੇ
ਇਹ ਦੇਖੋ ਜੀ, ਇਹ ਤਾਂ ਜਿੰਨਾ ਟਾਈਮ ਐਸਸੀ ਐਕਟ ਦੇ ਤਹਿਤ ਜਿਨ੍ਹਾਂ ਨੇ ਮੰਦਿਰ ਦੇ ਇਕੱਲੇ ਮੰਦਿਰ ਨੂੰ ਟਾਰਗੇਟ ਕਰਕੇ ਬਾਕੀ ਸਾਰੀਆਂ ਥਾਵਾਂ ਛੱਡ ਕੇ ਝੂਠੇ ਪਰਚੇ ਦਰਜ ਕਰਾਏ, ਸਾਡੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਈ, ਜਾਂ ਜਿਹੜੀਆਂ ਨਜਾਇਜ਼ ਬਿਨਾਂ ਮਤੇ ਤੋਂ, ਬਿਨਾਂ ਆਰਡਰ ਤੋਂ, ਬਿਨਾਂ ਕਿਸੇ ਵੀ ਗੱਲ ਤੋਂ ਜਿਹੜੇ ਜਿੰਦੇ ਤੋੜੇ ਗਏ, ਉਹਨਾਂ ਦੇ ਵਿਰੁੱਧ ਕਾਰਵਾਈ ਨਹੀਂ ਹੁੰਦੀ, ਓਨਾ ਟਾਈਮ ਅਸੀਂ ਮਹਾਰਾਜ ਜੀ ਦੇ ਹੁਕਮ ਨਾਲ ਇੱਥੇ ਸੰਘਰਸ਼ ਜਿਹੜਾ ਜਾਰੀ ਰੱਖਾਂਗੇ।
ਜੀ? ਤੇ ਜਿਹੜੇ ਤੁਹਾਡੇ ਤੇ ਨਜਾਇਜ਼ ਜਿਹੜੇ ਝੂਠੇ ਇਲਜ਼ਾਮ ਲਾਏ ਜਾ ਰਹੇ, ਉਹਨਾਂ ਬਾਰੇ ਕੀ ਕਹਿਣਾ ਤੁਸੀਂ?
ਉਹਨਾਂ ਬਾਰੇ ਇਦਾਂ ਹੈ ਜੀ, ਉਹ ਜੋ ਵੀ ਕੀਤਾ ਪੁਲਿਸ ਨੇ ਨਜਾਇਜ਼ ਕੀਤਾ, ਉਹ ਮਾਣਯੋਗ ਅਦਾਲਤ ਦੇ ਵਿੱਚ ਵਿਚਾਰ ਅਧੀਨ ਆ। ਅਸੀਂ ਆਪਣਾ ਉੱਥੇ ਪੱਖ ਪੇਸ਼ ਕਰਦੇ ਹਾਂ, ਜੇ ਇਹਨਾਂ ਦੇ ਕੋਲ ਕੋਈ ਐਵੀਡੈਂਸ ਹੈ ਕੋਰਟ 'ਚ ਦਿਖਾ ਦੇਣ।
ਜੀ ਜੀ।
ਧੰਨਵਾਦ ਜੀ।
ਜੋ ਮਾਣਯੋਗ ਅਦਾਲਤ ਦਾ ਫੈਸਲਾ ਹੋਊਗਾ ਸਾਨੂੰ ਮਨਜ਼ੂਰ
ਜੀ। ਸੋ ਸਾਥੀਓ, ਤੁਸੀਂ ਦੇਖ ਰਹੇ ਸੀ, ਸੋ ਸਾਰਾ ਜਿਹੜਾ ਮਾਹੌਲ ਹੈ ਸਾਡੀ ਤੁਸੀਂ ਤਸਵੀਰਾਂ ਦੇਖ ਸਕਦੇ ਆ ਕਿ ਖਾਸ ਕਰਕੇ ਜਿਹੜਾ ਮਾਹੌਲ ਹੈ ਤੁਸੀਂ ਦੇਖ ਸਕਦੇ ਆ ਜਿਹੜਾ ਆ ਪੂਰਾ ਬੰਦ ਕਰ ਹੌਲੀ ਹੌਲੀ ਕਰ ਚਰਨ ਦਾ ਰੋਡ ਆ ਉਹ ਵੀ ਬਲੌਕ ਕਰ ਦਿੱਤਾ ਗਿਆ ਆ। ਸੋ ਤੁਹਾਨੂੰ ਸਾਰੀਆਂ ਲਾਈਵ ਤਸਵੀਰਾਂ ਦਿਖਾ ਰਹੇ ਆ ਕਿ ਇੱਕ ਸਾਈਡ ਪ੍ਰਸ਼ਾਸਨ ਖੜਾ ਹੈ ਤਾਂ ਇੱਕ ਸਾਈਡ ਜਿਹੜਾ ਆ ਸਮਾਜ ਨੇ ਜਿਹੜਾ ਰੋਡ ਆ ਨੂੰ ਬਲੌਕ ਕਰ ਦਿੱਤਾ ਗਿਆ ਹੈ। ਸੋ ਇੱਧਰ ਵੀ ਵਾਲਮੀਕੀ ਫੋਰਸ ਜਿਹੜਾ ਮੌਕੇ ਤੇ ਪਹੁੰਚ ਗਈ ਆ, ਸੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਵਾਲਮੀਕੀ ਸ਼ਕਤੀ।
ਸਰ, ਇਹਨੂੰ ਇਸ ਕੇਸ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ ਸਾਰੇ ਕੇਸ?
ਇਹ ਕੇਸ ਤਾਂ ਦੇਖੋ ਪ੍ਰਸ਼ਾਸਨ ਨੂੰ ਵੀ ਪਤਾ ਹੈ, ਕਿਉਂਕਿ ਇਹਦੀ ਜਿਹੜੀ ਕੰਪਲੇਂਟਾਂ ਨਾ ਘੱਟੋ ਘੱਟ ਸਾਲ ਡੇਢ ਸਾਲ ਤੋਂ ਦਿੱਤੀਆਂ ਗਈਆਂ, ਪਹਿਲਾਂ ਵੀ ਸਟੇ ਆਰਡਰ ਤੇ ਚੱਲ ਰਿਹਾ।
ਠੀਕ ਭਾਈ।
ਉਹਨਾਂ ਨੂੰ ਪ੍ਰਸ਼ਾਸਨ ਨੂੰ ਉੱਥੇ ਜਦੋਂ ਕੰਪਲੇਂਟਾਂ ਦਿੱਤੀਆਂ ਪਿੰਡ ਵਾਸੀਆਂ ਵੱਲੋਂ, ਪਰ ਉੱਥੇ ਵਾਲਮੀਕੀ ਸਮਾਜ ਦੀ ਜਿਹੜੀ ਗਿਣਤੀ ਘੱਟ ਵਾ, ਉਹ ਇਸ ਕਰਕੇ ਉਹ ਦੱਬਣ ਦੀ ਕੋਸ਼ਿਸ਼ ਜਿਹੜੀ ਅਦਰ ਕਮੇਟੀ ਹੈਗੀ ਉਹ ਕਰਨ ਦੀ ਕੋਸ਼ਿਸ਼ ਕਰਦੀ ਆ। ਹੁਣ ਵੀ ਦੇਖਣ ਜੇ ਆਪਾਂ ਦੇਖੀਏ ਤੇ ਉੱਥੇ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ, ਸਾਨੂੰ ਕੋਈ ਵੀ ਫਰਕ ਨਹੀਂ ਪੈਂਦਾ। ਚਲੋ ਮਹਾਰਾਜ ਦਾ ਉੱਥੇ ਘਰ ਬਣਿਆ, ਗੁਰੂ ਘਰ ਬਣਿਆ, ਜਿਹਦੀ ਵਰਤੋਂ ਸਾਰੇ ਕਰ ਸਕਦੇ ਰਲ ਮਿਲ ਕੇ। ਇੱਦਾਂ ਹੀ ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕੀ ਮਹਾਰਾਜ ਜਿਹੜਾ ਰਮਾਇਣ ਦੀ ਰਚਨਾ ਕੀਤੀ ਹੈ, ਉਹ ਇਸ ਸ੍ਰਿਸ਼ਟੀ ਦੀ ਰਚਨਾ ਕੀਤੀ, ਉਹਨਾਂ ਦੇ ਬਰਮਾਲੇ ਉੱਥੇ ਬਣਾਇਆ ਗਿਆ ਔਰ ਉਹ ਬਣੇ ਨੂੰ ਵੀ ਕਾਫੀ ਸਾਲ ਹੋ ਗਏ ਆ। ਔਰ ਉੱਥੇ ਵਾਰ-ਵਾਰ ਉੱਥੇ ਕਦੀ ਬੇਅਦਬੀ ਕਿਸੇ ਤਰੀਕੇ ਨਾਲ, ਕਦੀ ਕਿਸੇ ਤਰੀਕੇ ਨਾਲ ਹੁੰਦੀ ਆ।
ਪ੍ਰਸ਼ਾਸਨ ਵੱਲੋਂ ਜਿਹੜੀ ਬੇਅਦਬੀ
ਪ੍ਰਸ਼ਾਸਨ ਕਿਤੇ ਵੀ ਸੁਣਵਾਈ ਨਹੀਂ ਕਰ ਰਿਹਾ। ਜਿਹੜੇ ਲੋਕ ਆ ਉੱਥੇ, ਮੈਨੂੰ ਲੱਗਦਾ ਕਿ ਪ੍ਰਸ਼ਾਸਨ ਕਿਤੇ ਨਾ ਕਿਤੇ ਉਹਨਾਂ ਦੇ ਨਾਲ ਮਿਲੀ ਭਗਤੀ ਉਹਨਾਂ ਦੀ ਪੂਰੀ ਤਰ੍ਹਾਂ ਹੈਗੀ ਹੈ। ਔਰ ਉੱਥੇ ਪਹਿਲਾਂ ਵੀ ਪਿਛਲੇ ਸਾਲ ਡੇਢ ਸਾਲ ਪਹਿਲਾਂ ਵੀ ਕਰਿਆਨੇ ਦੀ ਦੁਕਾਨ ਵਾਲੇ ਨੇ ਆਂਡੇ ਉਂਡੇ ਵੀ ਰੱਖੇ ਸੀ ਵੇਚਣ ਨੂੰ, ਉਹਨੂੰ ਵੀ ਮਨਾ ਕੀਤਾ ਸੀ, ਪਰ ਪ੍ਰਸ਼ਾਸਨ ਨੇ ਉਦੋਂ ਵੀ ਸਖਤੀ ਨਾਲ ਕੋਈ ਵੀ ਉਹਨਾਂ ਨੇ ਐਕਸ਼ਨ ਨਹੀਂ ਲਿਆ। ਸੋ ਹੁਣ ਵੀ ਜਿਹੜਾ ਬੇਅਦਬੀ ਉੱਥੇ ਹੋਈ ਆ, ਆਪਾਂ ਸਾਰਿਆਂ ਨੂੰ ਪਤਾ ਹੈ। ਬੇਅਦਬੀ ਹੋਣ ਤੋਂ ਬਾਅਦ ਪਿੰਡ ਵਾਸੀਆਂ ਵੱਲੋਂ ਔਰ ਸੰਗਠਨਾਂ ਵੱਲੋਂ ਕਾਫੀ ਵਾਰੀ ਉੱਥੇ ਕੰਪਲੇਂਟਾਂ ਦਿੱਤੀਆਂ ਗਈਆਂ। ਐਸਐਸਪੀ ਦਾ ਜਲੰਧਰ ਨੂੰ ਵੀ ਇਹਨਾਂ ਦੇ ਜਿਹੜੇ FIR ਦਰਜ ਹੋਣੇ ਚਾਹੀਦੀ ਆ। ਹਾਲੇ ਤਾਂ ਕੋਈ FIR ਦਰਜ ਨਹੀਂ ਹੈਗੀ ਆ। ਦੂਸਰੀਆਂ ਪਾਰਟੀਆਂ ਜਿਹੜੀਆਂ ਵਾ, ਜਿਹੜੇ ਸਾਡੇ ਉੱਥੇ ਨੌਜਵਾਨ ਸਾਥੀ ਆ ਜੋ ਮੰਦਰ ਦੀ ਦੇਖ ਰੇਖ ਕਰਦੇ, ਉਹਨਾਂ ਨੂੰ ਵੀ ਧਮਕੀਆਂ ਦੂਜੀ ਪਾਰਟੀ ਵੱਲੋਂ ਮਿਲ ਰਹੀਆਂ ਕਿ ਤੁਸੀਂ ਕੰਪਲੇਂਟ ਕੀਤੀ ਤਾਂ ਤੁਹਾਡੇ ਗੋਲੀਆਂ ਵੱਜਣਗੀਆਂ, ਇੱਦਾਂ ਹੋਊਗਾ। ਹੁਣ ਪਰਿਵਾਰਾਂ ਵਾਲੇ ਸਾਰੇ ਬੰਦੇ ਹੈਗੇ ਆ ਕਿ ਸਾਡੇ ਮੰਦਰਾਂ ਤੇ ਕੋਈ ਹੱਥ ਪਾਊਗਾ ਤੇ ਫਿਰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਹੁਣ ਸਾਫ਼ ਹੀ ਮੈਂ ਇੱਥੇ ਕਹਿਣਾ ਚਾਹੁੰਦਾ ਕਿ ਨਕੋਦਰ ਦਾ ਪ੍ਰਸ਼ਾਸਨ ਜਿਹੜਾ ਪੂਰੀ ਤਰ੍ਹਾਂ ਢਿੱਲ ਪਾ ਕੇ ਬੈਠਾ ਆ। ਉਹ ਪ੍ਰਸ਼ਾਸਨ ਇਹ ਦੇਖ ਰਿਹਾ ਕੋਈ ਨਾ ਕੋਈ ਇੱਥੇ ਜਿਹੜੀ ਕਿਸੇ ਦੀ ਜਾਨ ਇੱਥੇ ਜਾਵੇ, ਕੋਈ ਉੱਥੇ ਮਰੇ, ਉਸ ਤੋਂ ਬਾਅਦ ਮੇਰੇ ਹਿਸਾਬ ਨਾਲ ਕੋਈ ਐਕਸ਼ਨ ਹੋਣਾ, ਪਹਿਲਾਂ ਨਹੀਂ ਹੋਣਾ। ਇਸ ਕਰਕੇ ਅੱਜ ਸਾਡੇ ਸੰਤਾਂ ਵੱਲੋਂ ਜਿਹੜਾ ਹੁਕਮ ਹੋਇਆ ਸੀ ਜਲੰਧਰ PAP ਜਾਮ ਦਾ, ਅੱਜ ਇੱਥੇ ਸਾਰਾ ਸਮਾਜ ਇੱਥੇ ਪਹੁੰਚਿਆ, ਅਲੱਗ-ਅਲੱਗ ਸੰਗਠਨ ਆਏ ਆ, ਰਵਿਦਾਸ ਭਾਈਚਾਰੇ ਦੇ ਵੀ ਸੰਗਠਨ ਆਏ, ਵਾਲਮੀਕੀ ਭਾਈਚਾਰੇ ਦੇ ਸੰਗਠਨ ਆਏ, ਸਾਰਿਆਂ ਨੇ ਇਕਜੁੱਟ ਹੋ ਕੇ ਅੱਜ ਇੱਥੇ ਧਰਨਾ ਪ੍ਰਦਰਸ਼ਨ ਜਿਹੜਾ ਅੱਜ ਆਪਣਾ ਰੋਸ ਜ਼ਾਹਿਰ ਅਸੀਂ ਕਰ ਰਹੇ ਹਾਂ। ਸਾਨੂੰ ਵੀ ਦੁੱਖ ਹੁੰਦਾ ਕਿ ਆਮ ਪਬਲਿਕ ਨੂੰ ਪਰੇਸ਼ਾਨੀ ਹੁੰਦੀ ਆ, ਪਰ ਸਾਡੀ ਉੱਦਾਂ ਕਿਤੇ ਸੁਣਵਾਈ ਹੁੰਦੀ ਨਹੀਂ।
ਕਿਉਂਕਿ ਬਿਨਾਂ ਸੰਘਰਸ਼ ਤੋਂ ਸਾਨੂੰ ਕਦੇ ਵੀ ਕੁਝ ਨਹੀਂ ਮਿਲਿਆ। ਸੋ ਸਾਨੂੰ ਲੱਗਦਾ ਕਿ ਇਸ ਜਿਹੜਾ ਨੂਰਪੁਰ ਚੱਠਾ ਪਿੰਡ ਦਾ ਮਾਹੌਲ ਆ ਜਿਹੜਾ, ਇਹਨੂੰ 2 ਸਾਲ ਹੋ ਗਏ ਆ, ਬੜੀ ਜਿਹੜਾ ਮਾਹੌਲ ਉਹਤੇ ਭਖਿਆ ਹੋਇਆ। ਉੱਥੇ ਜਾਤ ਨੂੰ ਲੈ ਕੇ, ਧਰਮ ਨੂੰ ਲੈ ਕੇ ਉੱਥੇ ਗੱਲ ਕੀਤੀ ਜਾਂਦੀ ਹੈ। ਜਿਹੜੇ ਸਾਡੇ ਸਮਾਜ ਦੇ ਲੋਕ ਆ, ਉਹਨਾਂ ਨੂੰ ਗੁਰਦੁਆਰੇ 'ਚ ਵੀ ਵੜਨ ਦਾ ਹੁਕਮ ਨਹੀਂ ਹੈਗਾ, ਪਰ ਜਿਹੜੇ ਸਾਡੇ ਇੱਥੇ ਬਰਮਾਲਿਆ ਬਣਿਆ, ਉੱਥੇ ਅਸੀਂ ਹਰ ਕਿਸੇ ਨੂੰ ਨਿੱਘਾ ਸੱਦਾ ਦਿੱਤਾ ਹੋਇਆ। ਕੋਈ ਵੀ ਉੱਥੇ ਕਿਸੇ ਧੀ ਭੈਣ ਦਾ ਵਿਆਹ ਜਾਂ ਕਿਸੇ ਨੂੰ ਖੁਸ਼ੀ ਗਮੀ ਆ, ਕੋਈ ਵੀ ਉੱਥੇ ਫ੍ਰੀ ਉੱਥੇ ਆ ਕੇ ਆਪਣੀ ਉਹ ਜਿਹੜੀ ਮੰਦਰ ਦੀ ਵਰਤੋਂ ਕਰ ਸਕਦਾ। ਸੋ ਉਸ ਬਰਮਾਲਿਆ ਤੇ ਜਿਹੜੀ ਬੇਅਦਬੀ ਹੋਈ ਆ, ਉਸ ਪਿੰਡ ਦੇ ਨੌਜਵਾਨ ਜਿਨ੍ਹਾਂ ਦੇ ਅਸੀਂ ਕੰਪਲੇਂਟ ਦਿੱਤੀ ਬਾਈ ਨੇਮ, ਪਰ ਹਾਲੇ ਤੱਕ ਕੋਈ ਵੀ ਸੁਣਵਾਈ ਨਹੀਂ ਸਾਡੀ ਹੋਈ। ਸੋ ਅੱਜ ਮਜਬੂਰਨ ਸਾਨੂੰ ਇੱਥੇ ਪਹੁੰਚਣਾ ਪਿਆ। ਸੋ ਇਸ ਤੋਂ ਬਾਅਦ ਜਿਹੜਾ ਆ, ਜਿੱਦਾਂ ਸਾਡੇ ਸੰਤਾਂ ਦਾ ਹੁਕਮ ਹੋਊਗਾ, ਉਹ ਜਿੱਦਾਂ ਸਾਡੇ ਸਮਾਜ ਦੀ ਜਿਹੜੀ ਇੱਕ ਅਸੀਂ ਇਕੱਠ ਕਰਕੇ ਵੱਡੇ ਪੱਧਰ ਤੇ ਅਸੀਂ ਜਿਹੜਾ ਨਾ ਫਿਰ ਆਪਣਾ ਜਿਹੜਾ ਰੋਸ ਵੀ ਜ਼ਾਹਰ ਕਰਾਂਗੇ ਔਰ ਆਪਣੀ ਤਾਕਤ ਜਿਹੜੀ ਆ ਉਹ ਵੀ ਅਸੀਂ ਪ੍ਰਸ਼ਾਸਨ ਨੂੰ ਵੀ ਦਿਖਾਵਾਂਗੇ ਤੇ ਸਰਕਾਰਾਂ ਨੂੰ ਵੀ ਦਿਖਾਵਾਂਗੇ।
ਜੀ, ਧੰਨਵਾਦ। ਸੋ ਸਾਥੀਓ, ਤੁਸੀਂ ਇਸ ਸਮੇਂ ਜਿਹੜਾ ਮੌਜੂਦ ਆ, ਵਧੀਆ ਵਧੀਆ ਦੋਸਤ, ਵਾਲਮੀਕੀ ਟਾਈਗਰ ਫੋਰਸ ਵੀ ਇੱਥੇ ਪਹੁੰਚੀ ਆ। ਸੋ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਪੂਰੇ ਰੋਡ ਆ ਪੂਰਨ ਤੌਰ ਤੇ ਬਲੋਕ ਕਰ ਦਿੱਤੇ ਗਏ ਆ। ਸੋ ਸਾਰਾ ਡੀਏਪੀ ਜਿਹੜਾ ਚੱਲ ਰਿਹਾ ਖਾਸ ਕਰਕੇ ਸ਼ੇਅਰ ਵੀ ਕਰੀ ਜਾਓ ਤਾਂ ਜੋ ਜਿਹੜਾ ਸਾਥੀਆਂ ਤੱਕ ਇੱਕ ਮੈਸੇਜ ਪਹੁੰਚ ਸਕੇ। ਧੰਨਵਾਦ ਜੀ।
ਸ੍ਰੀ ਸ੍ਰੀ 101 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਚੌਥੀ ਪਾਤਸ਼ਾਹੀ।
ਸਾਡੀ ਇਸ ਖਬਰ ਨੂੰ ਆਖਿਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ।